ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਤਿੰਨ, ਕੁਲਦੀਪ ਨਈਅਰ ਦੀ ਕੂੜ ਕਹਾਣੀ, ਭਾਗ ਪਹਿਲਾ। ਕੁਲਦੀਪ ਨਈਅਰ ਦੀ ਕਿਤਾਬ ਪੰਜਾਬ ਦਾ ਦੁਖਾਂਤ ਅਤੇ ਬਿਯੋਂਡ ਦਾ ਲਾਈਨਸ ਦਾ ਚੈਪਟਰ ਬਲੂ ਸਟਾਰ ਆਪਰੇਸ਼ਨ ਤੱਥਾਂ, ਘਟਨਾਵਾਂ, ਸਮੇਂ, ਸਥਾਨ ਅਤੇ ਅੰਕੜਿਆਂ ਦੀ ਘੋਖ ਤੋਂ ਵਿਰਵੀ, ਹਵਾਲਿਆਂ ਤੋਂ ਸੱਖਣੀ, ਗਲਤ ਵੇਰਵਿਆਂ ਨਾਲ ਭਰੀ ਤੇ ਅਟਲ ਪੱਚੂ ਤੇ ਆਧਾਰਿਤ ਘੜੀ ਗਈ ਕੂੜ ਕਹਾਣੀ ਹੈ। ਦੇਸ਼ ਭਗਤੀ ਤੇ ਵੈਰ ਭਾਵਨਾ ਦੇ ਜਨੂੰਨ ਨਾਲ ਗ੍ਰਹਿਣੀ ਹਿੰਦੂਤਵੀ ਸੋਚ ਦੀ ਗਿਣੀ ਮਿਥੀ ਸਾਜ਼ਿਸ਼ ਤਹਿਤ ਲਿਖੀ ਗਈ ਇਸ ਕਹਾਣੀ ਦਾ ਮੰਤਵ ਹੈ ਸਿੱਖ ਇਤਿਹਾਸ ਨੂੰ ਵਿਗਾੜਨ ਲਈ ਗਲਤ ਸੋਮੇ ਘੜਨਾ, ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਨੂੰ ਤਿਰਸਕਾਰਨਾ, ਸਿੱਖਾਂ ਦੀ ਵੱਖਰੀ ਨਿਆਰੀ ਤੇ ਵਿਲੱਖਣ ਕੌਮੀ ਹਸਤੀ ਨੂੰ ਮਿਟਾਉਣ ਲਈ ਹਿੰਦੂਤਵ ਵਿੱਚ ਜਜ਼ਬ ਕਰਨਾ, ਪੰਥ ਦੀ ਆਜ਼ਾਦੀ ਤੇ ਜ਼ੁਲਮ ਨੂੰ ਠੱਲਣ ਲਈ ਜੂਝਣ ਵਾਲੇ ਸਿੱਖਾਂ ਨੂੰ ਅੱਤਵਾਦੀ ਗਰਦਾਨ ਕੇ ਆਜ਼ਾਦੀ ਦੇ ਸੰਘਰਸ਼ ਨਾਲੋਂ ਦੁਨੀਆ ਦੀਆਂ ਹਮਦਰਦੀਆਂ ਤੋੜਨੀਆਂ ਅਤੇ ਸਰਕਾਰੀ ਜ਼ੁਲਮ ਅਤੇ ਦਰਬਾਰ ਸਾਹਿਬ ਤੇ ਹਮਲੇ ਨੂੰ ਠੀਕ ਠਹਿਰਾਉਣਾ। ਆਪਣੇ ਇਸ ਮੰਤਵ ਨੂੰ ਪੂਰਾ ਕਰਨ ਲਈ ਨਈਅਰ ਨਾ ਸਿਰਫ ਸਿੱਖ ਇਤਿਹਾਸ ਨੂੰ ਵਿਗਾੜਨ ਦਾ ਕੋਝਾ ਯਤਨ ਹੀ ਕਰਦਾ, ਸਗੋਂ ਹਉ ਭਰੀ ਮੈਂ ਮੈਂ ਦਾ ਫਿਰਕੂ ਤਾਂਡਵ ਵੀ ਨੱਚਦਾ ਹੈ। ਆਪਣੀ ਹੋਰ ਇੱਕ ਕਿਤਾਬ ਸ਼ਹੀਦ ਭਗਤ ਸਿੰਘ ਦੇ ਇਨਕਲਾਬੀ ਤਜਰਬੇ ਤਾਂ ਨਈਅਰ ਨੇ ਲਿਖੀ ਹੀ ਪੰਥ ਦੇ ਜੁਝਾਰੂ ਯੋਧਿਆਂ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਦੇ ਇਤਿਹਾਸਕ ਕਾਰਨਾਮੇ ਨੂੰ ਛਟਿਆਉਣ ਤੇ ਪੰਥ ਦੀ ਆਜ਼ਾਦੀ ਦੇ ਸੰਘਰਸ਼ ਵਿਰੁੱਧ ਜ਼ਹਿਰ ਉਗਲਣ ਲਈ ਹੈ। ਇਸ ਗੱਲ ਦਾ ਇਕਬਾਲ ਉਹ ਇਸ ਕਿਤਾਬ ਦੀ ਭੂਮਿਕਾ ਵਿੱਚ ਖੁਦ ਹੀ ਕਰ ਲੈਂਦਾ ਹੈ। ਅਸਲ ਵਿੱਚ ਨਈਅਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਲੰਬਰਦਾਰ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਸਲਾਹਕਾਰ ਬਣ ਕੇ ਸਿੱਖ, ਸਿੱਖੀ ਤੇ ਸਿੱਖ ਧਰਮ ਨੂੰ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਵਿਸ਼ੈਲੀ ਪਰਤ ਚਾੜ੍ਹਨਾ ਚਾਹੁੰਦਾ ਹੈ। ਪੰਥ ਦੀ ਅੱਡਰੀ, ਨਿਆਰੀ ਤੇ ਵਿਲੱਖਣ ਕੌਮੀ ਹੋਂਦ ਹਸਤੀ ਉਸ ਦੀ ਹਿੱਕ ਤੇ ਵਿਉ ਵਾਂਗ ਲੜਦੀ ਹੈ। ਉਹ ਇਸ ਨੂੰ ਹਿੰਦੂਤਵੀ ਸੋਚ ਦੇ ਨਾਗ ਨਾਲ ਨਿਗਲ ਕੇ ਸਫਾ ਹਸਤੀ ਤੋਂ ਮਿਟਾਉਣ ਦੀਆਂ ਸੋਚਾਂ ਸੋਚਦਾ, ਸਾਜ਼ਿਸ਼ਾਂ ਰਚਦਾ, ਵਿਉਂਤਾਂ ਘੜਦਾ, ਹਿੰਦ ਸਰਕਾਰ ਨੂੰ ਉਕਸਾਉਂਦਾ, ਹਿੰਦੂਤਵੀ ਸਿਆਸੀ ਪਾਰਟੀਆਂ ਨੂੰ ਭੜਕਾਉਂਦਾ ਅਤੇ ਇਹਨਾਂ ਨੂੰ ਲਾਗੂ ਕਰਵਾਉਣ ਲਈ ਹਿੰਦੂ ਰਾਏ ਬਣਾਉਂਦਾ ਹੈ। ਖਾਲਸਾਈ ਸਿਧਾਂਤ ਅਤੇ ਪੰਥਕ ਰਵਾਇਤਾਂ ਉਹਨੂੰ ਸੇਹ ਦੇ ਕੰਡੇ ਵਾਂਗ ਚੁੱਭਦੇ ਹਨ। ਅਕਾਲ ਤਖਤ ਸਾਹਿਬ ਨੂੰ ਉਹ ਦਿੱਲੀ ਤਖਤ ਲਈ ਖਤਰਾ ਸਮਝਦਾ ਹੈ। ਧਰਮ ਦੇ ਬੋਲਬਾਲੇ, ਪੰਥ ਦੀ ਅਣਖ, ਜ਼ੁਲਮ ਦੇ ਨਾਸ, ਗੁਰਧਾਮਾਂ ਦੀ ਪਵਿੱਤਰਤਾ ਤੇ ਮਜ਼ਲੂਮ ਦੀ ਰਾਖੀ ਲਈ ਜੂਝਣ ਦਾ ਸਿੱਖੀ ਜਜ਼ਬਾ ਉਹਨੂੰ ਅੱਤਵਾਦ ਲੱਗਦਾ ਹੈ। ਪੰਥਕ ਜਜ਼ਬੇ ਨਾਲ ਹਿੰਦ ਸਰਕਾਰ ਵਿਰੁੱਧ ਜੂਝਣ ਵਾਲੇ ਜੁਝਾਰੂ ਉਹਨੂੰ ਅੱਤਵਾਦੀ ਦਿਖਾਈ ਦਿੰਦੇ ਹਨ। ਸਿੱਖ ਪੰਥ ਦੀ ਆਜ਼ਾਦੀ ਦੇ ਸੰਘਰਸ਼ ਨੂੰ ਉਹ ਵੱਖਵਾਦ ਕਹਿੰਦਾ ਹੈ ਤੇ ਹੱਕ, ਸੱਚ ਤੇ ਨਿਆਂ ਲਈ ਪੰਥਕ ਆਵਾਜ਼ ਬੁਲੰਦ ਕਰਨੀ ਉਹਨੂੰ ਦੇਸ਼ ਭਗਤੀ ਦਾ ਵਿਰੋਧ ਅਤੇ ਕਾਨੂੰਨ ਦੀ ਉਲੰਘਣਾ ਜਾਪਦੀ ਹੈ। ਸੰਤ ਜਰਨੈਲ ਸਿੰਘ ਨੂੰ ਉਹ ਹਿੰਦੂਤਵ ਲਈ ਖਤਰਾ ਤੇ ਖ਼ਾਲਿਸਤਾਨ ਨੂੰ ਹਿੰਦੁਸਤਾਨ ਲਈ ਪਰਲੋ ਸਮਝਦਾ ਹੈ। ਕੁਲਦੀਪ ਨਈਅਰ ਆਪਣੀ ਕਿਤਾਬ ਪੰਜਾਬ ਦਾ ਦੁਖਾਂਤ ਅਤੇ ਬਿਯੋਂਡ ਦਾ ਲਾਈਨਜ਼ ਵਿਚਲੇ ਚੈਪਟਰ ਬਲੂ ਸਟਾਰ ਆਪਰੇਸ਼ਨ ਦਾ ਸ਼੍ਰੀ ਗਣੇਸ਼ ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਵੱਲੋਂ ਸਿੱਖ ਕੌਮ ਵਿੱਚ ਜਗਾਈ ਆਜ਼ਾਦੀ ਦੀ ਸ਼ਮ੍ਹਾ ਤੋਂ ਡਰ ਕੇ ਅਤੇ ਸ਼ਹੀਦ ਭਗਤ ਸਿੰਘ ਦੇ ਇਨਕਲਾਬੀ ਤਜਰਬੇ ਦਾ ਪੰਥਕ ਯੋਧੇ ਭਾਈ ਹਰਜਿੰਦਰ ਸਿੰਘ ਤੇ ਭਾਈ ਸੁਖਦੇਵ ਸਿੰਘ ਦੀ ਪੰਥਕ ਜਜ਼ਬੇ ਨਾਲ ਲਿਖੀ ਚਿੱਠੀ ਤੋਂ ਬਰਖਲਾ ਕੇ ਕਰਦਾ ਹੈ। ਪੰਜਾਬ ਦਾ ਦੁਖਾਂਤ ਕਿਤਾਬ ਅਤੇ ਬਿਯੋਂਡ ਦਾ ਲਾਈਨਜ਼ ਪੁਸਤਕ ਦੇ ਅਧਿਆਇ ਬਲੂ ਸਟਾਰ ਆਪਰੇਸ਼ਨ ਨੂੰ ਲਿਖਣ ਦਾ ਉਹਦਾ ਮੰਤਵ ਹਿੰਦੂ ਸਾਮਰਾਜ ਨੂੰ ਇਤਿਹਾਸਕ ਦਲੀਲਾਂ ਨਾਲ ਜ਼ਾਲਮ, ਅਨਿਆਈ, ਵਾਅਦੇ ਤੋੜੂ ਤੇ ਧੋਖੇਬਾਜ਼ ਸਾਬਤ ਕਰਨ ਵਾਲੇ ਸੰਤ ਜਰਨੈਲ ਸਿੰਘ ਵਿਰੁੱਧ ਰੱਜ ਕੇ ਜ਼ਹਿਰ ਉਗਲਣਾ ਹੈ ਤੇ ਸ਼ਹੀਦ ਭਗਤ ਸਿੰਘ ਦੇ ਇਨਕਲਾਬੀ ਤਜਰਬੇ ਦਾ ਮਕਸਦ ਹਰ ਉਸ ਜੁਝਾਰੂ ਸਿੱਖ ਨੂੰ ਅੱਤਵਾਦੀ ਕਰਾਰ ਦੇਣਾ ਹੈ ਜਿਹੜਾ ਆਪਣੀ ਕੌਮ ਦੀ ਆਜ਼ਾਦੀ ਲਈ ਹਿੰਦੁਸਤਾਨ ਦੇ ਕਾਲੇ ਕਾਨੂੰਨਾਂ ਨੂੰ ਤੋੜਦਾ ਤੇ ਜ਼ਾਲਮ ਸੱਤਾ ਨਾਲ ਲੋਹਾ ਲੈਂਦਾ ਹੈ। ਸੁਣੀਆਂ ਸੁਣਾਈਆਂ ਗੱਲਾਂ ਤੇ ਅਟਕਲਾਂ ਪੱਚੂ ਤੇ ਆਧਾਰਿਤ ਨਈਅਰ ਦੀ ਸਾਰੀ ਲਿਖਤ ਫਿਰਕੂ, ਝੂਠੀ ਤੇ ਜਨੂਨੀ ਹੈ। ਪੰਜਾਬ ਦਾ ਦੁਖਾਂਤ ਅਧਿਆਇ, ਤਬਾਹੀ ਦੇ ਰਾਹ ਤੇ ਅਤੇ ਬਿਯੋਂਡ ਦਾ ਲਾਈਨਜ਼ ਦੇ ਚੈਪਟਰ ਬਲੂ ਸਟਾਰ ਆਪਰੇਸ਼ਨ ਦਾ ਆਰੰਭ ਕਰਦਾ ਹੋਇਆ ਉਹ ਲਿਖਦਾ ਹੈ, ਜਦੋਂ ਮੈਂ ਭਿੰਡਰਾਂਵਾਲੇ ਨੂੰ ਮਿਲਿਆ ਤਾਂ ਪਹਿਲਾਂ ਹੀ ਹੀਰੋ ਤੇ ਵਿਲਨ ਦੇ ਸੰਚੇ ਵਿੱਚ ਢਲ ਚੁੱਕਾ ਸੀ। ਇੰਜ ਫਿਰਕਾ ਪ੍ਰਸਤ ਨਈਅਰ ਹਿੰਦੂ ਜਨੂੰਨ ਦੀ ਕੂੜ ਵਾਰਤਾ ਦੇ ਆਰੰਭ ਵਿੱਚ ਹੀ ਸੰਤ ਜਰਨੈਲ ਸਿੰਘ ਨੂੰ ਖਲਨਾਇਕ ਕਰਾਰ ਦੇਣ ਦਾ ਕੋਝਾ ਯਤਨ ਕਰਦਾ ਹੈ, ਪਰ ਇੰਜ ਕਰਦਿਆਂ ਉਹਨੂੰ ਇਹ ਵੀ ਮੰਨਣਾ ਪੈਂਦਾ ਹੈ ਕਿ ਉਹ ਸਿੱਖ ਪੰਥ ਦਾ ਨਾਇਕ ਹੈ। ਸੰਤ ਜਰਨੈਲ ਸਿੰਘ ਬਾਰੇ ਨਈਅਰ ਦੀ ਸੋਚ ਉਵੇਂ ਹੀ ਭ੍ਰਿਸ਼ਟੀ ਹੋਈ ਹੈ ਜਿਵੇਂ ਉਹਨਾਂ ਲੇਖਕਾਂ ਦੀ ਸੀ ਜਿਨ੍ਹਾਂ ਨੇ ਦਸ਼ਮੇਸ਼ ਪਿਤਾ ਵੱਲੋਂ ਪੰਜ ਤੀਰਾਂ ਅਤੇ ਹੁਕਮਨਾਮਿਆਂ ਦੀ ਬਖਸ਼ਿਸ਼ ਕਰਕੇ ਜ਼ੁਲਮ ਦੇ ਨਾਸ ਲਈ ਮੈਦਾਨੇ ਜੰਗ ਵਿੱਚ ਤੋਰੇ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਖੂਨੀ ਹਤਿਆਰਾ ਤੇ ਮੁਗਲੀਆ ਸਲਤਨਤ ਲਈ ਖਲਨਾਇਕ ਸਾਬਤ ਕਰਨ ਦਾ ਸਿਰ ਤੋੜ ਯਤਨ ਕੀਤਾ ਹੋਇਆ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਮਖੌਟਾ ਪਾਈ ਫਿਰਦਾ ਕੁਲਦੀਪ ਨਈਅਰ ਪੰਜਾਬੀ ਸੂਬੇ ਦਾ ਹੀ ਕੱਟੜ ਵਿਰੋਧੀ ਹੈ। ਪੰਜਾਬੀ ਸੂਬਾ ਮੋਰਚੇ ਵੇਲੇ ਵੀ ਸਿੱਖਾਂ ਦੀ ਇਸ ਮੰਗ ਨੂੰ ਪੰਜਾਬ ਦੇ ਹਿੱਤ ਵਿੱਚ ਨਾ ਹੋਣ ਦੀ ਦੁਹਾਈ ਦੇ ਕੇ ਇਹਨੇ ਮੋਰਚਾ ਬੰਦ ਕਰਾਉਣ ਲਈ ਸੰਤ ਫਤਿਹ ਸਿੰਘ ਨੂੰ ਵਰਗਲਾਉਣ ਦਾ ਪੂਰਾ ਟਿੱਲ ਲਾਇਆ ਸੀ। ਨਈਅਰ ਚਾਹੁੰਦਾ ਹੈ ਕਿ ਹਿੰਦੂਆਂ ਦੀ ਪੰਜਾਬ ਸਮੇਤ ਹਿੰਦੁਸਤਾਨ ਦੇ ਹਰ ਸੂਬੇ ਵਿੱਚ ਬਹੁਗਿਣਤੀ ਹੋਵੇ, ਸਿੱਖ ਆਪਣੇ ਆਪ ਨੂੰ ਵੱਖਰੀ ਕੌਮ ਸਮਝਣ ਦੀ ਥਾਂ ਹਿੰਦੁਸਤਾਨੀ ਸਮਝਣ ਅਤੇ ਆਪਣੀ ਅੱਡਰੀ ਪਛਾਣ ਖਤਮ ਕਰਕੇ ਹਿੰਦੂਆਂ ਵਿੱਚ ਜਜ਼ਬ ਹੋ ਜਾਣ। ਉਹਨੂੰ ਧਰਮ ਅਤੇ ਰਾਜਨੀਤੀ ਦੀ ਸੁਮੇਲਤਾ ਦਾ ਖਾਲਸਾਈ ਸਿਧਾਂਤ ਬੜਾ ਰੜਕਦਾ ਹੈ। ਉਹ ਅਕਾਲੀ ਆਗੂਆਂ ਨੂੰ ਸੁਝਾਅ ਦਿੰਦਾ ਰਹਿੰਦਾ ਸੀ ਕਿ ਉਹ ਅਕਾਲੀ ਦਲ ਨੂੰ ਪੰਥ ਦੀ ਨੁਮਾਇੰਦਾ ਪਾਰਟੀ ਦੀ ਥਾਂ ਪੰਜਾਬੀ ਪਾਰਟੀ ਬਣਾ ਲੈਣ। ਧਰਮ ਤੇ ਰਾਜਨੀਤੀ ਦੀ ਸੁਮੇਲਤਾ ਦੇ ਪੰਥਕ ਸਿਧਾਂਤ ਨੂੰ ਉਹ ਹਿੰਦੁਸਤਾਨ ਦੀ ਹੋਂਦ ਲਈ ਖਤਰਾ ਸਮਝਦਾ ਹੈ ਤੇ ਸਿੱਖਾਂ ਨੂੰ ਪੰਜਾਬੀਅਤ ਦਾ ਸਬਕ ਪੜ੍ਹਾਉਂਦਾ ਹੈ। ਪੰਜਾਬੀ ਸੂਬਾ ਮੋਰਚੇ ਵੇਲੇ ਪੰਜਾਬੀ ਸੂਬੇ ਦਾ ਵਿਰੋਧ ਵੀ ਉਹ ਆਪਣੀ ਇਸੇ ਧਾਰਨਾ ਤਹਿਤ ਹੀ ਕਰਦਾ ਸੀ। ਅਸਲ ਵਿੱਚ ਉਹ ਸਿੱਖਾਂ ਨੂੰ ਪਦਾਰਥਵਾਦੀ ਬਣਾ ਕੇ ਉਹਨਾਂ ਵਿੱਚੋਂ ਧਾਰਮਿਕ ਜਜ਼ਬਾ ਖਤਮ ਕਰਨ ਦੀ ਧਾਰਨਾ ਰੱਖਦਾ ਹੈ। ਸਿੱਖ ਹੱਕਾਂ ਦੀ ਆਵਾਜ਼ ਉਠਾਉਣ ਵਾਲਿਆਂ ਨੂੰ ਤਾਂ ਨਈਅਰ ਹਿੰਦ ਦੀ ਅਖੰਡਤਾ ਲਈ ਬਹੁਤ ਵੱਡਾ ਖਤਰਾ ਸਮਝਦਾ ਹੈ। ਇਸੇ ਲਈ ਇਸਨੇ ਧਰਮ ਯੁੱਧ ਮੋਰਚੇ ਦਾ ਭੋਗ ਪਾਉਣ ਅਤੇ ਸਦੀ ਦੀ ਦ੍ਰਿੜ ਇਰਾਦੇ ਵਾਲੀ ਪੰਥਕ ਸ਼ਖਸੀਅਤ ਸੰਤ ਜਰਨੈਲ ਸਿੰਘ ਨੂੰ ਮਰਵਾਉਣ ਲਈ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਵਰਗਲਾਇਆ ਸੀ। ਨਈਅਰ ਭਾਜਪਾ ਸਣੇ ਦੇਸ਼ ਭਗਤੀ ਦੇ ਜਨੂੰਨ ਨਾਲ ਭਰੀਆਂ ਹਿੰਦੁਸਤਾਨ ਦੀਆਂ ਸਾਰੀਆਂ ਸਿਆਸੀ ਪਾਰਟੀਆਂ, ਲੇਖਕਾਂ ਤੇ ਨੌਕਰਸ਼ਾਹੀ ਨੂੰ ਸਿੱਖ ਪੰਥ ਵਿਰੁੱਧ ਉਕਸਾਉਣ, ਭੜਕਾਉਣ ਤੇ ਲੜਾਉਣ ਲਈ ਹਿੰਦੂਤਵੀ ਸੋਚ ਦਾ ਸਿਧਾਂਤਕਾਰ ਹੈ। ਸਿੱਖ ਪੰਥ ਧਰਮ ਅਤੇ ਰਾਜਨੀਤੀ ਦੀ ਸੁਮੇਲਤਾ ਵਾਲੇ ਮੀਰੀ ਪੀਰੀ ਦੇ ਸਿਧਾਂਤ ਦਾ ਪਹਿਰੇਦਾਰ ਹੈ, ਪਰ ਨਈਅਰ ਦਾ ਹਿੰਦੁਸਤਾਨ ਧਰਮ ਨਿਰਪੱਖਤਾ ਦਾ ਛਲਾਵਾ ਦੇ ਕੇ ਲੋਕਾਂ ਨੂੰ ਛਲਣ ਅਤੇ ਕਾਨੂੰਨ ਦੀ ਆੜ ਹੇਠ ਗੈਰ ਹਿੰਦੂਆਂ ਤੇ ਜ਼ੁਲਮ ਕਰਨ ਵਾਲਾ ਜ਼ਾਲਮ ਹਿੰਦੂ ਰਾਜ ਹੈ। ਇਸ ਰਾਜ ਦਾ ਕੁਲੀਨ ਯਾਨੀ ਇਲਾਈਟ ਹੋਣ ਕਰਕੇ ਨਈਅਰ ਦੀ ਹਰ ਲਿਖਤ ਚੋਂ ਹਿੰਦੁਸਤਾਨੀ ਸੰਵਿਧਾਨ ਦੇ ਸਹਾਰੇ ਜ਼ੁਲਮ ਕਰਨ ਵਾਲੀ ਸਰਕਾਰੀ ਮਸ਼ੀਨਰੀ ਦਾ ਪੱਖ ਪੂਰਨ ਅਤੇ ਖਾਲਸਾਈ ਆਨ ਸ਼ਾਨ ਨਾਲ ਇਸ ਰਾਜ ਦੇ ਜ਼ੁਲਮ ਵਿਰੁੱਧ ਜੂਝਣ ਵਾਲਿਆਂ ਦਾ ਵਿਰੋਧ ਕਰਨ ਦੀ ਮੁਸ਼ਕ ਆਉਂਦੀ ਹੈ। ਧਰਮ ਅਤੇ ਰਾਜਨੀਤੀ ਦੀ ਸੁਮੇਲਤਾ ਦਾ ਖਾਲਸਾਈ ਸਿਧਾਂਤ ਤਾਂ ਇਹਦੇ ਢਿੱਡ ਵਿੱਚ ਹਰ ਵੇਲੇ ਸੂਲ ਪਾਈ ਰੱਖਦਾ ਹੈ।
ਕੁਲਦੀਪ ਨਈਅਰ ਦਾ ਕਿਰਦਾਰ ਅਜਿਹੇ ਵਕੀਲ ਵਾਲਾ ਹੈ ਜਿਹੜਾ ਬਿਨਾਂ ਫੀਸ ਕੇਸ ਲੜਨ ਦਾ ਛਲਾਵਾ ਕਰਕੇ ਬਚਾਓ ਪੱਖ ਦਾ ਵਕੀਲ ਤਾਂ ਬਣ ਜਾਏ, ਪਰ ਵਕਾਲਤ ਬਰੀ ਕਰਾਉਣ ਲਈ ਨਹੀਂ, ਫਾਹੇ ਲਵਾਉਣ ਦੀ ਨੀਅਤ ਨਾਲ ਕਰੇ। ਕੁਲਦੀਪ ਨਈਅਰ ਦੀ ਕਿਤਾਬ ਭਾਵੇਂ ਪੰਜਾਬ ਦਾ ਦੁਖਾਂਤ ਹੋਵੇ, ਭਾਵੇਂ ਭਗਤ ਸਿੰਘ ਦੇ ਇਨਕਲਾਬੀ ਤਜਰਬੇ ਤੇ ਚਾਹੇ ਬਿਯੋਂਡ ਦਾ ਲਾਈਨਜ਼, ਉਸਨੇ ਹਰੇਕ ਵਿੱਚ ਹੀ ਸਿੱਖਾਂ ਵਿਰੁੱਧ ਰੱਜ ਕੇ ਜ਼ਹਿਰ ਉਗਲਿਆ ਹੈ। ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਕਾਨੂੰਨ ਦੀ ਆੜ ਅਤੇ ਸਰਕਾਰੀ ਹੁਕਮਾਂ ਦੀ ਪਾਲਣਾ ਕਰਦਿਆਂ ਲੋਕਾਂ ਦਾ ਲਹੂ ਰੋੜ੍ਹਨ ਵਾਲੇ ਉਸ ਲਈ ਦੇਸ਼ ਦੇ ਰਖਵਾਲੇ ਹਨ ਤੇ ਇਹਨਾਂ ਨਾਲ ਟੱਕਰ ਲੈਣ ਵਾਲਿਆਂ ਨੂੰ ਉਹ ਅੱਤਵਾਦੀ ਗਰਦਾਨਦਾ ਹੈ। ਨਈਅਰ ਲਈ ਸਰਦਾਰ ਭਗਤ ਸਿੰਘ ਇਸ ਕਰਕੇ ਸ਼ਹੀਦ ਤੇ ਹੀਰੋ ਹੈ ਕਿਉਂਕਿ ਉਹਨੇ ਭਾਵੇਂ ਭੁਲੇਖੇ ਨਾਲ ਹੀ ਸਾਂਡਰਸ ਨੂੰ ਮਾਰ ਦਿੱਤਾ ਸੀ, ਪਰ ਯਤਨ ਤਾਂ ਹਿੰਦੂ ਆਗੂ ਲਾਲਾ ਲਾਜਪਤ ਰਾਏ ਦੇ ਕਥਿਤ ਕਾਤਲ ਅੰਗਰੇਜ਼ ਅਫਸਰ ਨੂੰ ਮਾਰਨ ਦਾ ਹੀ ਕੀਤਾ ਸੀ। ਪੰਥਕ ਯੋਧੇ ਭਾਈ ਹਰਜਿੰਦਰ ਸਿੰਘ ਤੇ ਭਾਈ ਸੁਖਦੇਵ ਸਿੰਘ ਨਈਅਰ ਲਈ ਇਸ ਵਾਸਤੇ ਅੱਤਵਾਦੀ ਹਨ ਕਿਉਂਕਿ ਉਹਨਾਂ ਨੇ ਉਹਦੀ ਭਾਰਤ ਮਾਤਾ ਤੇ ਉਸ ਬਹਾਦਰ ਸਪੂਤ ਜਨਰਲ ਵੈਦਿਆ ਨੂੰ ਮਾਰ ਮੁਕਾਇਆ, ਜਿਹਨੇ ਨਈਅਰ ਦੀ ਹਿੰਦੂਤਵੀ ਸੋਚ ਅਨੁਸਾਰ ਭਾਰਤ ਮਾਤਾ ਨੂੰ ਖੁਸ਼ ਕਰਨ ਲਈ ਜੂਨ ਉੱਨੀ ਸੌ ਚੁਰਾਸੀ ਵਿੱਚ ਅਕਾਲ ਤਖਤ ਸਾਹਿਬ ਨੂੰ ਤੋਪਾਂ ਨਾਲ ਉਡਾ ਕੇ ਤੇ ਦਰਬਾਰ ਸਾਹਿਬ ਵਿੱਚ ਸਿੱਖਾਂ ਦਾ ਲਹੂ ਵਹਾ ਕੇ ਦਿੱਲੀ ਤੱਕ ਦੀ ਧਾਕ ਜਮਾਈ ਸੀ। ਸਰਦਾਰ ਭਗਤ ਸਿੰਘ ਦੀ ਕੁਰਬਾਨੀ ਨੂੰ ਆਪਣੀ ਭਾਰਤ ਮਾਤਾ ਲਈ ਦਿੱਤੀ ਗਈ ਬਲੀ ਮੰਨਦਾ ਹੈ ਤੇ ਭਾਈ ਹਰਜਿੰਦਰ ਸਿੰਘ ਤੇ ਭਾਈ ਸੁਖਦੇਵ ਸਿੰਘ ਨੂੰ ਭਾਰਤ ਮਾਤਾ ਅੱਗੇ ਸਿੱਖਾਂ ਦੀ ਬਲੀ ਚੜਾਉਣ ਵਾਲੇ ਜਨਰਲ ਵੈਦਿਆ ਦਾ ਕਾਤਲ ਸਮਝਦਾ ਹੈ। ਨਈਅਰ ਦਰਬਾਰ ਸਾਹਿਬ ਵਿੱਚ ਜੂਨ ਉੱਨੀ ਸੌ ਚੁਰਾਸੀ ਤੋਂ ਵੀ ਬਹੁਤ ਪਹਿਲਾਂ ਫੌਜ ਭੇਜਣ ਦੀ ਆਸ ਰੱਖਦਾ ਸੀ, ਭਾਵੇਂ ਉਹ ਇਹ ਕਹਿੰਦਾ ਕਿ ਜਦ ਸੂਚਨਾ ਤੇ ਪ੍ਰਸਾਰਣ ਮੰਤਰੀ ਐਚ ਕੇ ਐਲ ਭਗਤ ਮੇਰੀ ਸਲਾਹ ਲੈਣ ਆਇਆ ਕਿ ਦਰਬਾਰ ਸਾਹਿਬ ਵਿੱਚ ਫੌਜ ਭੇਜੀ ਜਾਵੇ ਜਾਂ ਨਾ, ਤਾਂ ਮੈਂ ਨਾ ਵਿੱਚ ਜਵਾਬ ਦਿੱਤਾ, ਪਰ ਉਹਦੀ ਆਪਣੀ ਲਿਖਤ ਵਿੱਚੋਂ ਹੀ ਅਜਿਹੇ ਕਈ ਸੰਕੇਤ ਮਿਲਦੇ ਹਨ ਜਿਨ੍ਹਾਂ ਤੋਂ ਪਤਾ ਲੱਗਦਾ ਕਿ ਉਹ ਇਸ ਹਮਲੇ ਦਾ ਸਮਰਥਕ ਸੀ ਤੇ ਸੰਤ ਜਰਨੈਲ ਸਿੰਘ ਨੂੰ ਹਰ ਹਾਲਤ ਮਰਿਆ ਵੇਖਣਾ ਚਾਹੁੰਦਾ ਸੀ। ਆਪਣੀ ਇਸ ਨੀਅਤ ਦਾ ਸਬੂਤ ਉਹ ਇਹ ਕਹਿ ਕੇ ਖੁਦ ਹੀ ਦਿੰਦਾ ਹੈ, ਭਿੰਡਰਾਂ ਵਾਲੇ ਨੂੰ ਫੜਨ ਲਈ ਗੁਰੂ ਨਾਨਕ ਨਿਵਾਸ ਤੇ ਧਾਵਾ ਬੋਲਿਆ ਜਾ ਸਕਦਾ ਸੀ। ਅਕਾਲ ਤਖਤ ਕਈ ਕੰਧਾਂ ਵਿੱਚ ਘਿਰਿਆ ਹੋਇਆ ਹੈ। ਅਕਾਲ ਤਖਤ ਸਾਹਿਬ ਦੀ ਥਾਂ ਇਹਨਾਂ ਵਿੱਚੋਂ ਕੁਝ ਨੂੰ ਤਬਾਹ ਕੀਤਾ ਜਾ ਸਕਦਾ ਸੀ ਤੇ ਸ਼ੁਰੂ ਤੋਂ ਹੀ ਸਾਹਮਣੇ ਪਾਸਿਓਂ ਧਾਵੇ ਦੀ ਥਾਂ ਇਮਾਰਤ ਦੇ ਪਿਛਲੇ ਪਾਸਿਓਂ ਦਾਖਲ ਹੋਣ ਦਾ ਯਤਨ ਕੀਤਾ ਜਾ ਸਕਦਾ ਸੀ। ਭਿੰਡਰਾਂ ਵਾਲੇ ਦੇ ਗੜ੍ਹ ਵਿੱਚ ਘੁਸਪੈਠ ਕਰਨ ਦਾ ਕੋਈ ਯਤਨ ਨਹੀਂ ਕੀਤਾ ਗਿਆ, ਭਾਵੇਂ ਉਹ ਹਰ ਰੋਜ਼ ਹੀ ਯਾਤਰੂਆਂ ਨੂੰ ਮਿਲਿਆ ਕਰਦਾ ਸੀ। ਇਸ ਤੋਂ ਇਹ ਸ਼ੱਕ ਸੱਚਾ ਹੋ ਜਾਂਦਾ ਕਿ ਨਈਅਰ ਨੇ ਐਚ ਕੇ ਐਲ ਭਗਤ ਨੂੰ ਇਹ ਸਲਾਹ ਜ਼ਰੂਰ ਦਿੱਤੀ ਹੋਵੇਗੀ ਕਿ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨ ਤੋਂ ਪਹਿਲਾਂ ਲੌਂਗੋਵਾਲ, ਟੌਹੜਾ ਤੇ ਬਾਦਲ ਦੀ ਅਕਾਲੀ ਤਿਕੜੀ ਨੂੰ ਵੀ ਸਹਿਮਤ ਕਰ ਲਿਆ ਜਾਵੇ। ਨਈਅਰ ਨੇ ਅਕਾਲੀ ਆਗੂਆਂ ਨੂੰ ਵੀ ਇਹ ਸੁਝਾਅ ਜ਼ਰੂਰ ਦਿੱਤਾ ਹੋਵੇਗਾ ਕਿ ਭਿੰਡਰਾਂ ਵਾਲੇ ਨੂੰ ਮਰਵਾਉਣ ਤੋਂ ਬਿਨਾਂ ਸਿੱਖਾਂ ਵਿੱਚ ਤੁਹਾਡੀ ਸਾਖ ਕਾਇਮ ਨਹੀਂ ਰਹਿਣੀ। ਪੱਚੀ ਮਈ ਨੂੰ ਟੌਹੜੇ ਨੇ ਹਕੂਮਤ ਨੂੰ ਸੂਚਨਾ ਦਿੱਤੀ ਕਿ ਉਹ ਅਸਫਲ ਰਿਹਾ ਤੇ ਉਹ ਜੋ ਚਾਹੇ ਕਰ ਸਕਦੀ ਹੈ। ਦੱਸ ਕੇ ਨਈਅਰ ਨੇ ਅਕਾਲੀ ਆਗੂਆਂ ਤੋਂ ਹਮਲੇ ਦੀ ਹਰੀ ਝੰਡੀ ਦਿਵਾਉਣ ਦਾ ਆਪ ਹੀ ਇਕਬਾਲ ਕਰ ਲਿਆ, ਕਿਉਂਕਿ ਅਜਿਹੀ ਗੁਪਤ ਗੱਲ ਉਹੀ ਜਗਜ਼ਾਹਿਰ ਕਰ ਸਕਦਾ ਜਿਸ ਨੂੰ ਇਸ ਦਾ ਪਤਾ ਹੋਵੇ। ਨਈਅਰ ਮੰਨ ਬੈਠਾ ਹੈ ਕਿ ਇੱਕ ਵਾਰੀ ਹਿੰਦੁਸਤਾਨ ਦੀ ਪੰਜਾਲੀ ਵਿੱਚ ਸਿਰ ਦੇ ਲੈਣ ਵਾਲੀ ਅਣਖੀਲੀ ਸਿੱਖ ਕੌਮ ਨੂੰ ਹੁਣ ਆਪਣੀ ਆਜ਼ਾਦੀ ਦੀ ਗੱਲ ਕਰਨ ਦਾ ਕੋਈ ਅਧਿਕਾਰ ਨਹੀਂ, ਭਾਵੇਂ ਉਹ ਇਹ ਵੀ ਜਾਣਦਾ ਹੈ ਕਿ ਇਸ ਪੰਜਾਲੀ ਵਿੱਚ ਉਸ ਦਾ ਸਿਰ ਛਲ ਕਪਟ ਝੂਠੇ ਵਾਅਦਿਆਂ ਤੇ ਲਾਰਿਆਂ ਵਿੱਚ ਲੈ ਕੇ ਧੱਕੇ ਨਾਲ ਹੀ ਦਿੱਤਾ ਗਿਆ ਸੀ। ਇਸ ਦੇ ਨਾਲ ਹੀ ਨਈਅਰ ਇਸ ਸੋਚ ਦਾ ਵੀ ਧਾਰਨੀ ਹੈ ਕਿ ਹਿੰਦੁਸਤਾਨ ਦੇ ਜ਼ਾਲਮ ਤੋਂ ਜ਼ਾਲਮ ਸੱਤਾਧਾਰੀ ਅਫਸਰ ਤੇ ਅਧਿਕਾਰੀ ਨੂੰ ਖਾਲਸਾਈ ਰਵਾਇਤਾਂ ਅਨੁਸਾਰ ਸਜ਼ਾ ਦੇਣ ਦਾ ਸਿੱਖ ਕੌਮ ਨੂੰ ਕੋਈ ਹੱਕ ਨਹੀਂ।
ਭਾਵੇਂ ਕਾਨੂੰਨ ਨੇ ਸਿੱਖਾਂ ਨੂੰ ਨਿਆਂ ਦੇਣ ਤੋਂ ਸਦਾ ਕੰਨੀ ਹੀ ਕਿਉਂ ਨਾ ਕਤਰਾਈ ਹੋਵੇ ਤੇ ਕਾਨੂੰਨ ਅਨੁਸਾਰ ਉਹਨਾਂ ਨੂੰ ਨਿਆਂ ਮਿਲਣ ਦੀ ਕਦੇ ਕੋਈ ਉਮੀਦ ਵੀ ਨਾ ਹੋਵੇ। ਸਿੱਖਾਂ ਵੱਲੋਂ ਆਪਣੇ ਧਾਰਮਿਕ ਸਥਾਨ ਤੋਂ ਆਪਣੇ ਹੱਕਾਂ ਤੇ ਮੰਗਾਂ ਲਈ ਆਵਾਜ਼ ਉਠਾਉਣੀ ਨਈਅਰ ਅਨੁਸਾਰ ਧਾਰਮਿਕ ਸਥਾਨ ਨੂੰ ਦੂਸ਼ਿਤ ਕਰਨ ਵਾਲੀ ਕਾਰਵਾਈ ਹੈ ਤੇ ਹਿੰਦ ਫੌਜ ਦੇ ਬੂਟਾਂ, ਟੈਂਕਾਂ ਤੇ ਤੋਪਾਂ ਦੇ ਤਾਂਡਵ ਨੂੰ ਉਹ ਧਾਰਮਿਕ ਸਥਾਨ ਦੀ ਪਵਿੱਤਰਤਾ ਕਾਇਮ ਕਰਨ ਵਾਲਾ ਸਰਕਾਰ ਦਾ ਸੰਵਿਧਾਨਕ ਅਤੇ ਕਾਨੂੰਨੀ ਕਦਮ ਮੰਨਦਾ ਹੈ। ਸਿੱਖਾਂ ਨੂੰ ਜ਼ੁਲਮ ਵਿਰੁੱਧ ਡਟਣ ਦਾ ਜਜ਼ਬਾ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਪਾਪ ਕੀ ਜੰਝ ਲੈ ਕਬਲ ਉਤਾਇਆ, ਜੋਰੀ ਮੰਗੇ ਦਾਨ ਵੇ ਲਾਲੋ ਤੋਂ ਮਿਲਦਾ ਹੈ। ਸਿੱਖਾਂ ਦਾ ਸਾਰਾ ਇਤਿਹਾਸ ਹੀ ਜੰਗਾਂ, ਯੁੱਧਾਂ, ਕੁਰਬਾਨੀਆਂ, ਸ਼ਹੀਦੀਆਂ, ਕਾਰਨਾਮਿਆਂ ਤੇ ਦੁਸ਼ਟਾਂ ਦੇ ਦਮਨ ਦੀ ਵਿਥਿਆ ਹੈ। ਪਰ ਇਸ ਸੱਚ ਨੂੰ ਪ੍ਰਵਾਨ ਕਰਨ ਤੋਂ ਆਕੀ ਨਈਅਰ ਵਰਗੀ ਦੁਹਸਬੀ ਸੋਚ ਕਦੇ ਦਸ਼ਮੇਸ਼ ਪਿਤਾ ਨੂੰ ਭੁੱਲੜ ਕਹਿੰਦੀ ਹੈ, ਕਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਖੂਨੀ ਹਤਿਆਰਾ ਗਰਦਾਨਦੀ ਹੈ ਤੇ ਕਦੇ ਸੰਤ ਜਰਨੈਲ ਸਿੰਘ ਨੂੰ ਹਿੰਦੂਆਂ ਦੇ ਲਹੂ ਦਾ ਪਿਆਸਾ ਦੱਸਦੀ ਹੈ ਤੇ ਕਦੇ ਖ਼ਾਲਿਸਤਾਨ ਦੇ ਸੰਘਰਸ਼ ਨੂੰ ਅੱਤਵਾਦ ਤੇ ਸੰਘਰਸ਼ ਕਰਨ ਵਾਲੇ ਜੁਝਾਰੂਆਂ ਨੂੰ ਅੱਤਵਾਦੀ ਆਂਹਦੀ ਹੈ। ਅਸਲ ਵਿੱਚ ਕੁਲਦੀਪ ਨਈਅਰ ਦਾ ਹਾਲ ਅਜਿਹੇ ਸਰਕਾਰੀ ਕਮਿਸ਼ਨ ਵਰਗਾ ਹੈ, ਜਿਸ ਦਾ ਕੰਮ ਤਾਂ ਲੋਕਾਂ ਦੀਆਂ ਸਰਕਾਰ ਵਿਰੁੱਧ ਸ਼ਿਕਾਇਤਾਂ ਸੁਣ ਕੇ ਨਿਆਂ ਕਰਨਾ ਹੁੰਦਾ ਹੈ, ਪਰ ਉਹ ਕਾਰਵਾਈ ਸਰਕਾਰ ਦੇ ਅਨਿਆਈ ਕੰਮਾਂ ਨੂੰ ਜਾਇਜ਼ ਠਹਿਰਾਉਣ ਲਈ ਕਰਦਾ ਹੈ। ਕੁਲਦੀਪ ਨਈਅਰ ਦੀ ਲਿਖਤ ਨੂੰ ਤਾਂ ਉਸ ਵੱਲੋਂ ਖੁਦ ਦਿੱਤੇ ਵੇਰਵੇ ਹੀ ਘਟਨਾਵਾਂ, ਸਮੇਂ, ਸਥਾਨ ਤੇ ਅੰਕੜਿਆਂ ਦੀ ਘੋਖ ਤੋਂ ਵਿਰਵੀ ਅਟਕਲ ਪੱਚੂ ਤੇ ਆਧਾਰਿਤ ਘੜੀ ਗਈ ਦੋਸ਼ ਭਰਪੂਰ ਕੂੜ ਕਹਾਣੀ ਦਰਸਾਉਂਦੇ ਹਨ। ਉਦਾਹਰਨ ਵਜੋਂ ਦਰਬਾਰਾ ਸਿੰਘ ਨੇ ਸੰਤ ਭਿੰਡਰਾਂ ਵਾਲੇ ਨੂੰ ਸੁਨੇਹਾ ਭੇਜਿਆ ਕਿ ਉਹ ਅਕਾਲੀਆਂ ਦੀ ਫੂਕ ਕੱਢਣ ਲਈ ਪਹਿਲਾਂ ਹੀ ਮੋਰਚਾ ਸ਼ੁਰੂ ਕਰ ਦੇਵੇ। ਮੋਰਚਾ ਸ਼ੁਰੂ ਕਰਨ ਦੇ ਕਾਰਨ ਮੁਹੱਈਆ ਕਰਨ ਲਈ ਸਰਕਾਰ ਨੇ ਸਤਾਰਾਂ ਜੁਲਾਈ ਉੱਨੀ ਸੌ ਅੱਸੀ ਨੂੰ ਭਿੰਡਰਾਂ ਵਾਲੇ ਦੇ ਦੋ ਬੰਦੇ ਗ੍ਰਿਫਤਾਰ ਕਰ ਲਏ। ਦੋ ਦਿਨ ਪਿੱਛੋਂ ਅਮਰੀਕ ਸਿੰਘ ਨੂੰ ਇੱਕ ਨਿਰੰਕਾਰੀ ਦੇ ਕਤਲ ਦੇ ਜੁਰਮ ਵਿੱਚ ਗ੍ਰਿਫਤਾਰ ਕਰ ਲਿਆ। ਵੀਹ ਜੁਲਾਈ ਨੂੰ ਭਿੰਡਰਾਂ ਵਾਲੇ ਦੇ ਇੱਕ ਹੋਰ ਨਿਕਟਵਰਤੀ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਗੱਲਾਂ ਨੇ ਭਿੰਡਰਾਂ ਵਾਲੇ ਨੂੰ ਭੜਕਾਇਆ ਤੇ ਮਹਿਤਾ ਚੌਕ ਤੋਂ ਨਾਨਕ ਨਿਵਾਸ ਚਲੇ ਗਿਆ ਤੇ ਮੋਰਚਾ ਲਾ ਦਿੱਤਾ। ਨਈਅਰ ਮੋਰਚੇ ਤੇ ਸਿੰਘਾਂ ਦੀਆਂ ਗ੍ਰਿਫਤਾਰੀਆਂ ਨੂੰ ਮਿਲੀ ਭੁਗਤ ਦੱਸ ਕੇ ਆਪਣੀ ਲਿਖਤ ਨੂੰ ਪੀਲੀ ਪੱਤਰਕਾਰੀ ਤੋਂ ਵੀ ਘਟੀਆ ਬਣਾ ਲੈਂਦਾ ਹੈ। ਪੰਜਾਬ ਦਾ ਮੁੱਖ ਮੰਤਰੀ ਦਰਬਾਰਾ ਸਿੰਘ ਤਾਂ ਇਸ ਤੋਂ ਪਹਿਲਾਂ ਹੀ ਸੰਤ ਜਰਨੈਲ ਸਿੰਘ ਨੂੰ ਤੇਰਾਂ ਨੌ ਉੱਨੀ ਸੌ ਇਕਿਆਸੀ ਨੂੰ ਚੰਦੋ ਕਲਾਂ ਤੇ ਵੀਹ ਚਾਰ ਉੱਨੀ ਸੌ ਬਿਆਸੀ ਨੂੰ ਬੰਬੇ ਵਿਖੇ ਗ੍ਰਿਫਤਾਰੀ ਦੇ ਬਹਾਨੇ ਮਾਰ ਮੁਕਾਉਣ ਦੇ ਦੋ ਯਤਨ ਕਰ ਚੁੱਕਾ ਸੀ। ਸੰਤ ਜਰਨੈਲ ਸਿੰਘ ਨੇ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਮੋਰਚਾ ਦਰਬਾਰਾ ਸਿੰਘ ਦੇ ਕਹਿਣ ਤੇ ਅਕਾਲੀਆਂ ਦੀ ਫੂਕ ਕੱਢਣ ਲਈ ਨਹੀਂ, ਦਰਬਾਰਾ ਸਿੰਘ ਸਰਕਾਰ ਦੇ ਸਿੱਖਾਂ ਉੱਤੇ ਢਾਏ ਜਾ ਰਹੇ ਜ਼ੁਲਮਾਂ ਨੂੰ ਠੱਲਣ ਲਈ ਲਾਇਆ ਸੀ। ਨਈਅਰ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਭਾਈ ਅਮਰੀਕ ਸਿੰਘ ਨੂੰ ਨਿਰੰਕਾਰੀ ਦੇ ਕਤਲ ਦੇ ਜੁਰਮ ਵਿੱਚ ਨਹੀਂ, ਇਰਾਦਾ ਕਤਲ ਵਿੱਚ ਗ੍ਰਿਫਤਾਰ ਕੀਤਾ ਸੀ। ਹਰਜਿੰਦਰ ਸਿੰਘ ਭਾਟੀਆ ਛੱਬੀ ਜੁਲਾਈ ਵਾਲੀ ਅਹਿਮ ਮੀਟਿੰਗ ਵਿੱਚ ਸ਼ਾਮਲ ਨਾ ਹੋ ਸਕਿਆ। ਸੁਖਜਿੰਦਰ ਸਿੰਘ ਜੀ ਨੇ ਕਿਹਾ ਸੀ ਕਿ ਸਿੱਖਾਂ ਨੂੰ ਚਾਹੀਦਾ ਹੈ ਕਿ ਉਹ ਚੀਨ ਤੇ ਪਾਕਿਸਤਾਨ ਦੀ ਮਦਦ ਨਾਲ ਖ਼ਾਲਿਸਤਾਨ ਕਾਇਮ ਕਰਨ, ਮੀਟਿੰਗ ਵਿੱਚ ਸ਼ਾਮਲ ਹੋਇਆ। ਨਈਅਰ ਦਾ ਉਕਤ ਬਿਆਨ ਕੋਰਾ ਝੂਠ ਹੈ। ਧਰਮਯੁੱਧ ਮੋਰਚਾ ਆਰੰਭ ਕਰਨ ਦੀ ਵਿਚਾਰ ਕਰਨ ਵਾਸਤੇ ਛੱਬੀ ਜੁਲਾਈ ਉੱਨੀ ਸੌ ਬਿਆਸੀ ਨੂੰ ਫਤਿਹਗੜ੍ਹ ਸਾਹਿਬ ਵਿਖੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਹੋਈ ਮੀਟਿੰਗ ਸਮੇਂ ਸੁਖਜਿੰਦਰ ਸਿੰਘ ਜੇਲ੍ਹ ਵਿੱਚ ਸੀ ਤੇ ਅਕਾਲ ਤਖਤ ਸਾਹਿਬ ਦੀ ਅਪੀਲ ਮਗਰੋਂ ਜੇਲ੍ਹ ਤੋਂ ਬਾਹਰ ਆ ਕੇ ਤਿੰਨ ਨੌ ਉੱਨੀ ਸੌ ਬਿਆਸੀ ਨੂੰ ਅਕਾਲੀ ਦਲ ਵਿੱਚ ਸ਼ਾਮਲ ਹੋਇਆ ਸੀ। ਉਸ ਨੂੰ ਇਸ ਮੀਟਿੰਗ ਵਿੱਚ ਸ਼ਾਮਲ ਹੋਇਆ ਲਿਖ ਕੇ ਨਈਅਰ ਨੇ ਆਪਣੀ ਲਿਖਤ ਦੇ ਸਰਾਸਰ ਝੂਠੀ ਹੋਣ ਦੀ ਆਪੇ ਹੀ ਮੋਹਰ ਲਾ ਦਿੱਤੀ ਹੈ। ਬਾਦਲ ਨੇ ਧਰਮਯੁੱਧ ਮੋਰਚੇ ਦੇ ਪਹਿਲੇ ਦਿਨ ਤਿੰਨ ਸੌ ਬੰਦੇ ਨਾਲ ਗ੍ਰਿਫਤਾਰੀ ਦਿੱਤੀ।
ਨਈਅਰ ਤੱਥਾਂ ਨੂੰ ਜਾਣਦਾ ਹੋਇਆ ਵੀ ਧਰਮ ਯੁੱਧ ਮੋਰਚੇ ਬਾਰੇ ਸਿਰੇ ਦਾ ਝੂਠ ਮਾਰ ਰਿਹਾ ਕਿ ਮੋਰਚੇ ਦੇ ਪਹਿਲੇ ਦਿਨ ਬਾਦਲ ਦੇ ਜਥੇ ਨਾਲ ਤਿੰਨ ਸੌ ਸਿੰਘਾਂ ਨੇ ਹੀ ਗ੍ਰਿਫਤਾਰੀ ਦਿੱਤੀ ਸੀ, ਜਦਕਿ ਉਸ ਦਿਨ ਬਾਦਲ ਨੇ ਗਿਆਰਾਂ ਸੌ ਬੱਤੀ ਸਿੰਘਾਂ ਦੇ ਜਥੇ ਨਾਲ ਗ੍ਰਿਫਤਾਰੀ ਦਿੱਤੀ ਸੀ। ਇਸ ਦੀਆਂ ਸੁਰਖੀਆਂ ਅਗਲੇ ਦਿਨ ਦੀਆਂ ਅਖਬਾਰਾਂ ਵਿੱਚ ਸਨ। ਅਗਲੇ ਢਾਈ ਮਹੀਨੇ ਰੋਜ਼ਾਨਾ ਇਸ ਤਰ੍ਹਾਂ ਜਥੇ ਗ੍ਰਿਫਤਾਰੀ ਦਿੰਦੇ ਰਹੇ। ਲਗਭਗ ਸੱਤਰ ਹਜ਼ਾਰ ਸੱਤਿਆਗ੍ਰਹੀ ਗ੍ਰਿਫਤਾਰ ਹੋਏ, ਪਰ ਅਗਲੇ ਸਫ਼ੇ ਸਤਾਸੀ ਤੇ ਲਿਖਦਾ ਹੈ ਲਗਭਗ ਤੀਹ ਹਜ਼ਾਰ ਸਿੱਖ ਗ੍ਰਿਫਤਾਰ ਹੋਏ। ਜੇਲ੍ਹਾਂ ਵਿੱਚ ਇਹਨਾਂ ਸਭਨਾਂ ਲਈ ਥਾਂ ਨਹੀਂ ਸੀ। ਸ਼੍ਰੀਮਤੀ ਗਾਂਧੀ ਨੇ ਦੀਵਾਲੀ ਵਾਲੀ ਸ਼ਾਮ ਸਭਨਾਂ ਕੈਦੀਆਂ ਨੂੰ ਰਿਹਾ ਕਰ ਦਿੱਤਾ, ਜਿਸ ਦਿਨ ਰਾਮਚੰਦਰ ਚੌਦਾਂ ਵਰ੍ਹੇ ਦੇ ਬਨਵਾਸ ਪਿੱਛੋਂ ਘਰ ਮੁੜੇ ਸਨ। ਜਦੋਂ ਲਗਭਗ ਤੀਹ ਹਜ਼ਾਰ ਲੋਕਾਂ ਨੇ ਢਾਈ ਮਹੀਨੇ ਦੇ ਅੰਦਰ ਅੰਦਰ ਗ੍ਰਿਫਤਾਰੀ ਦੇ ਦਿੱਤੀ ਤੇ ਹੋਰ ਬਹੁਤ ਸਾਰੇ ਕਤਾਰ ਵਿੱਚ ਖੜ੍ਹੇ ਸਨ, ਅਕਾਲੀਆਂ ਨੂੰ ਖੁਸ਼ ਕਰ ਦਿੱਤਾ। ਕਿਤੇ ਸੱਤਰ ਹਜ਼ਾਰ ਤੇ ਕਿਤੇ ਤੀਹ ਹਜ਼ਾਰ ਸਿੱਖਾਂ ਦੀ ਗ੍ਰਿਫਤਾਰੀ ਦੱਸ ਕੇ ਨਈਅਰ ਆਪਣੀ ਲਿਖਤ ਨੂੰ ਅਟਕਲ ਪੱਚੂ ਤੇ ਆਧਾਰਿਤ ਲਿਖੀ ਕੂੜ ਕਹਾਣੀ ਬਣਾ ਲੈਂਦਾ ਹੈ। ਰਿਹਾਈ ਨੂੰ ਸ਼੍ਰੀ ਰਾਮਚੰਦਰ ਦੇ ਅਯੋਧਿਆ ਪਹੁੰਚਣ ਨਾਲ ਜੋੜਨਾ ਤੇ ਬੰਦੀ ਛੋੜ ਦਿਵਸ ਤੇ ਬੰਦੀ ਛੋੜ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਨਾਂ ਨਾ ਲੈਣਾ ਸਪਸ਼ਟ ਕਰਦਾ ਕਿ ਨਈਅਰ ਦੀ ਸੋਚ ਸਿੱਖਾਂ ਪ੍ਰਤੀ ਨਫ਼ਰਤ ਪਾਲੀ ਬੈਠੀ ਫਿਰਕੂ ਸੋਚ ਹੈ। ਪਰ ਕਈ ਥਾਂ ਹਿੰਸਾ ਹੋਈ ਤੇ ਛੇ ਆਦਮੀ ਮਰ ਗਏ। ਚਾਰ ਅਪ੍ਰੈਲ ਉੱਨੀ ਸੌ ਤਰਾਸੀ ਨੂੰ ਰਸਤਾ ਰੋਕੋ ਪ੍ਰੋਗਰਾਮ ਵਿੱਚ ਪੁਲਿਸ ਨੇ ਗੋਲੀਆਂ ਮਾਰ ਕੇ ਬਾਈ ਸਿੰਘ ਸ਼ਹੀਦ ਕਰ ਦਿੱਤੇ ਸਨ। ਕੂਮਕਲਾ ਵਿੱਚ ਸੱਤ, ਮਲੇਰਕੋਟਲਾ ਵਿੱਚ ਪੰਜ, ਬੰਕਰਪੁਰ ਵਿੱਚ ਦੋ, ਮੁਬਾਰਕਪੁਰ ਵਿੱਚ ਦੋ, ਪੁੱਚੋ ਮੰਡੀ ਦੋ, ਰਾਮਪੁਰਾ ਇੱਕ, ਪਟਿਆਲਾ ਇੱਕ, ਫਗਵਾੜਾ ਇੱਕ, ਫਿਰੋਜ਼ਪੁਰ ਇੱਕ ਸਿੰਘ ਸ਼ਹੀਦ ਹੋਏ ਸਨ। ਨਈਅਰ ਮੌਤਾਂ ਦੀ ਗਿਣਤੀ ਸਿਰਫ ਛੇ ਦੱਸ ਕੇ ਜਿੱਥੇ ਸਰਕਾਰ ਦਾ ਪੱਖ ਪੂਰਨ ਲਈ ਗਲਤ ਬਿਆਨੀ ਕਰ ਰਿਹਾ, ਉੱਥੇ ਸੋਚੀ ਸਮਝੀ ਹਿੰਦੂਤਵੀ ਸੋਚ ਅਨੁਸਾਰ ਇਹ ਮੌਤਾਂ ਹਿੰਸਾ ਕਾਰਨ ਹੋਈਆਂ ਲਿਖ ਕੇ ਪੁਲਿਸ ਨੂੰ ਦੋਸ਼ ਮੁਕਤ ਕਰਦਾ, ਸ਼ਹੀਦਾਂ ਨੂੰ ਖੁਦ ਮੌਤ ਸਹੇੜਨ ਵਾਲੇ ਦੋਸ਼ੀ ਗਰਦਾਨਦਾ, ਸਿੱਖਾਂ ਦੀ ਕੁਰਬਾਨੀ ਨੂੰ ਆਂਚ ਪਹੁੰਚਾਉਂਦਾ, ਸਰਕਾਰੀ ਜ਼ੁਲਮ ਨੂੰ ਘਟਾ ਕੇ ਪੇਸ਼ ਕਰਦਾ ਅਤੇ ਇਤਿਹਾਸ ਨੂੰ ਵਿਗਾੜਦਾ ਹੈ। ਤੇਈ ਦਸੰਬਰ ਨੂੰ ਅਕਾਲੀਆਂ ਨੇ ਸਾਬਕਾ ਸਿੱਖ ਫੌਜੀਆਂ ਦੀ ਮੀਟਿੰਗ ਬੁਲਾਈ। ਇਸ ਵਿੱਚ ਦੋ ਹਜ਼ਾਰ ਬੰਦਾ ਹੀ ਸ਼ਾਮਲ ਹੋਇਆ। ਸੀਨੀਅਰ ਰਿਟਾਇਰਡ ਸਿੱਖ ਅਫਸਰਾਂ ਨੇ ਇਹਦਾ ਬਾਈਕਾਟ ਕੀਤਾ। ਉਕਤ ਝੂਠ ਬੋਲ ਕੇ ਨਈਅਰ ਬਾਣੀਆਂ ਤੋਲ ਤੋਲਦਾ ਹੈ। ਇਹ ਕਨਵੈਨਸ਼ਨ ਤਾਂ ਸਾਬਕਾ ਫੌਜੀਆਂ ਦਾ ਠਾਠਾ ਮਾਰਦਾ ਖਾਲਸਾਈ ਹੜ੍ਹ ਸੀ। ਤੇਰਾਂ ਹਜ਼ਾਰ ਛੇ ਸੌ ਉੱਨੀ ਸਾਬਕਾ ਫੌਜੀਆਂ ਨੇ ਰਜਿਸਟਰ ਤੇ ਆਪਣੇ ਦਸਤਖਤ ਕੀਤੇ ਸਨ। ਇਹਨਾਂ ਵਿੱਚ general Shabeg Singh, general Narinder Singh, general Gurbakhsh Singh, general Mahinder Singh ਅਤੇ ਜਨਰਲ ਦਿਲਬਾਗ ਸਿੰਘ ਸਣੇ ਲੈਫਟੀਨੈਂਟ ਜਨਰਲ ਪੰਜ, ਮੇਜਰ ਜਨਰਲ ਪੰਜ, ਬ੍ਰਿਗੇਡੀਅਰ ਵੀਹ, ਕਰਨਲ ਸੱਤਰ, ਹੋਰ ਸੀਨੀਅਰ ਰੈਂਕ ਚਾਰ ਸੌ ਸ਼ਾਮਲ ਸਨ। ਸਾਬਕਾ ਫੌਜੀਆਂ ਨੇ ਸੰਤ ਜਰਨੈਲ ਸਿੰਘ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਣ ਦਾ ਮਤਾ ਵੀ ਪਾਸ ਕੀਤਾ ਸੀ। ਅਸਲ ਵਿੱਚ ਨਈਅਰ ਜਗਬਾਣੀ ਹਿੰਦ ਸਮਾਚਾਰ ਸਮੂਹ ਦੀਆਂ ਝੂਠੀਆਂ ਰਿਪੋਰਟਾਂ ਨੂੰ ਹੀ ਸਹੀ ਮੰਨਦਾ ਅਤੇ ਉਹਨਾਂ ਤੇ ਹੀ ਨਿਰਭਰ ਹੈ। ਨੌ ਜੂਨ ਉੱਨੀ ਸੌ ਤਰਾਸੀ ਨੂੰ ਸਿੱਖ ਬੁੱਧੀਜੀਵੀਆਂ ਦੀ ਕਨਵੈਨਸ਼ਨ ਬੁਲਾਈ ਗਈ। ਇਸ ਵਿੱਚ ਮੁਖੀ ਸਿੱਖ ਬੁੱਧੀਜੀਵੀ ਸ਼ਾਮਲ ਨਹੀਂ ਹੋਏ। ਹਿੰਦ ਸਰਕਾਰ ਨੂੰ ਹਿਲਾ ਦੇਣ ਵਾਲੀ ਇਸ ਵਿਸ਼ਾਲ ਬੁੱਧੀਜੀਵੀ ਕਨਵੈਨਸ਼ਨ ਵਿੱਚ ਕਰੀਬ ਪੰਦਰਾਂ ਹਜ਼ਾਰ ਬੁੱਧੀਜੀਵੀਆਂ ਨੇ ਹਿੱਸਾ ਲਿਆ। ਅਸਲ ਵਿੱਚ ਨਈਅਰ ਆਪਣੇ ਆਪ ਨੂੰ ਹੀ ਵੱਡਾ ਬੁੱਧੀਜੀਵੀ ਸਮਝਣ ਦਾ ਭਰਮ ਪਾਲੀ ਬੈਠਾ ਹੈ ਤੇ ਸਰਕਾਰੀ ਪਿੱਠੂਆਂ, ਕਾਂਗਰਸੀ ਫਿਰਕਾ ਪ੍ਰਸਤ ਹਿੰਦੂਆਂ, ਸਰਕਾਰੀ ਅਫਸਰਾਂ ਤੇ ਆਪਣੇ ਆਪ ਤੋਂ ਬਿਨਾਂ ਉਹਨੂੰ ਹੋਰ ਕੋਈ ਬੁੱਧੀਜੀਵੀ ਦਿਸਦਾ ਹੀ ਨਹੀਂ। ਉਂਝ ਵੀ ਇਹ ਕਾਨਫਰੰਸ ਨੌ ਜਨਵਰੀ ਉੱਨੀ ਸੌ ਤਰਾਸੀ ਨੂੰ ਹੋਈ ਸੀ। ਨਈਅਰ ਦੇ ਦੱਸਣ ਅਨੁਸਾਰ ਨੌ ਜੂਨ ਉੱਨੀ ਸੌ ਤਰਾਸੀ ਨੂੰ ਨਹੀਂ।
ਉੱਨੀ ਸੌ ਅੱਸੀ ਦੀਆਂ ਲੋਕ ਸਭਾ ਚੋਣਾਂ ਵਿੱਚ ਭਿੰਡਰਾਂਵਾਲੇ ਨੇ ਕਾਂਗਰਸ ਆਈ ਦੇ ਉਮੀਦਵਾਰਾਂ ਦੀ ਮਦਦ ਕੀਤੀ ਸੀ। ਉਹਦੀ ਕਨਵੈਂਸਿੰਗ ਦੇ ਬਾਵਜੂਦ ਗੁਰਦਿਆਲ ਸਿੰਘ ਢਿੱਲੋਂ ਹਾਰ ਗਿਆ। ਨਈਅਰ ਪੁੱਜ ਕੇ ਝੂਠ ਬੋਲਦਾ ਹੈ। ਇਹਨਾਂ ਚੋਣਾਂ ਵਿੱਚ ਸੰਤ ਜਰਨੈਲ ਸਿੰਘ ਨੇ ਗੁਰਦਿਆਲ ਸਿੰਘ ਢਿੱਲੋਂ ਦੀ ਨਹੀਂ, ਕੁਰਬਾਨੀ ਵਾਲੇ ਪੰਥਕ ਆਗੂ ਜਥੇਦਾਰ ਮੋਹਨ ਸਿੰਘ ਤੁੜ ਦੇ ਲੜਕੇ ਲਹਿਣਾ ਸਿੰਘ ਤੁੜ ਦੀ ਮਦਦ ਕੀਤੀ ਸੀ। ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਸੰਬਰ ਉੱਨੀ ਸੌ ਉਨਾਸੀ ਵਿੱਚ ਗੁਰਦਾਸਪੁਰ ਵਿਖੇ ਪੀ ਐਸ ਭਿੰਡਰ ਦੀ ਪਤਨੀ ਦੇ ਹੱਕ ਵਿੱਚ ਤਕਰੀਰ ਕੀਤੀ ਤਾਂ ਭਿੰਡਰਾਂਵਾਲਾ ਵੀ ਮੰਚ ਤੇ ਬੈਠਾ ਸੀ। ਜੇ ਝੂਠ ਦਾ ਕੜਾਹ ਬਣਾਉਣਾ ਤਾਂ ਰਸਤ ਖੁਣੋਂ ਕਿਉਂ ਛੱਡਣਾ ਦੀ ਕਹਾਵਤ ਨਈਅਰ ਤੇ ਐਨ ਪੂਰੀ ਢੁਕਦੀ ਹੈ। ਉਹ ਮਿੱਥ ਕੇ ਕੋਰਾ ਝੂਠ ਬੋਲਦਾ ਹੈ। ਸੰਤ ਜਰਨੈਲ ਸਿੰਘ ਨੇ ਨਾ ਤਾਂ ਭਿੰਡਰ ਦੀ ਮਦਦ ਹੀ ਕੀਤੀ ਸੀ ਤੇ ਨਾ ਹੀ ਇੰਦਰਾ ਦੀ ਸਟੇਜ ਤੇ ਹੀ ਬੈਠਾ ਸੀ। ਸੰਤ ਜਰਨੈਲ ਸਿੰਘ ਤੇ ਇੰਦਰਾ ਗਾਂਧੀ ਆਮ ਵਿਅਕਤੀ ਨਹੀਂ ਸਨ। ਜੇ ਉਹ ਇੱਕੋ ਸਟੇਜ ਤੇ ਬੈਠੇ ਹੁੰਦੇ ਤਾਂ ਅਖਬਾਰਾਂ ਨੇ ਉਹਨਾਂ ਦੀ ਫੋਟੋ ਸਮੇਤ ਵੱਡੀਆਂ ਸੁਰਖੀਆਂ ਲਾਉਣੀਆਂ ਸਨ। ਅਜਿਹੀ ਕੋਈ ਖਬਰ ਨਾ ਹੋਣ ਦੀ ਉਸ ਮੌਕੇ ਦੀਆਂ ਸਾਰੀਆਂ ਅਖਬਾਰਾਂ ਗਵਾਹੀ ਭਰਦੀਆਂ ਹਨ। ਜੇ ਨਈਅਰ ਵਾਕਈ ਸੱਚਾ ਹੁੰਦਾ ਤਾਂ ਉਹ ਆਪਣੀਆਂ ਕਿਤਾਬਾਂ ਵਿੱਚ ਸੰਤ ਜਰਨੈਲ ਸਿੰਘ ਦੀ ਇੰਦਰਾ ਨਾਲ ਫੋਟੋ ਛਾਪਣ ਤੋਂ ਕਦੇ ਵੀ ਨਾ ਟਲਦਾ। All India Sikh Student Federation ਵੱਲੋਂ ਜਲੂਸ ਕੱਢੇ ਜਾਣ ਤੋਂ ਪਹਿਲਾਂ ਹੀ ਆਰੀਆ ਸਮਾਜ ਤੇ ਕੁਝ ਹਿੰਦੂ ਸੰਸਥਾਵਾਂ ਨੇ ਇੱਕ ਜਲੂਸ ਕੱਢਿਆ ਤੇ ਮੰਗ ਕੀਤੀ ਕਿ ਤੰਬਾਕੂ ਦੀ ਵਿਕਰੀ ਉੱਤੇ ਪਾਬੰਦੀ ਦੇ ਨਾਲ ਹੀ ਸ਼ਰਾਬ ਅਤੇ ਮਾਸ ਦੀ ਵਿਕਰੀ ਤੇ ਵਰਤੋਂ ਉੱਤੇ ਵੀ ਪਾਬੰਦੀ ਲਾਈ ਜਾਵੇ। ਹਿੰਦੂਆਂ ਨੇ ਇਹ ਜਲੂਸ ਤੰਬਾਕੂ ਦੇ ਨਾਲ ਮਾਸ ਤੇ ਸ਼ਰਾਬ ਤੇ ਪਾਬੰਦੀ ਲਵਾਉਣ ਲਈ ਨਹੀਂ ਸੀ ਕੱਢਿਆ, ਸਗੋਂ ਸਿੱਖਾਂ ਵੱਲੋਂ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਦਰਜਾ ਦੇਣ ਦੀ ਮੰਗ ਦੇ ਵਿਰੋਧ ਵਿੱਚ ਡਾਂਗਾਂ ਤੇ ਤਰਸ਼ੂਲਾਂ ਨਾਲ ਸਿਗਰਟਾਂ ਬੀੜੀਆਂ ਬੰਨ੍ਹ ਕੇ ਕੱਢਿਆ ਸੀ ਤੇ ਨਾਅਰੇ ਲਾਏ ਸਨ, ਸਿਗਰਟ ਬੀੜੀ ਪੀਏਂਗੇ ਸ਼ਾਨ ਸੇ ਜੀਏਂਗੇ, ਕੱਚ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ, ਊੜੀ ਐੜੀ ਨਹੀਂ ਪੜੇਂਗੇ, ਜੂੜਾ ਜੂੜੀ ਕਾਟ ਤਰੇਂਗੇ। ਨਈਅਰ ਹਿੰਦੂਆਂ ਦੇ ਇਸ ਤਾਂਡਵ ਤੇ ਪਰਦਾ ਪਾਉਂਦਾ ਤੇ ਸੰਤ ਜਰਨੈਲ ਸਿੰਘ ਦੀ ਅਗਵਾਈ ਹੇਠ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਮੰਗ ਨੂੰ ਲੈ ਕੇ ਇਕੱਤੀ ਮਈ ਉੱਨੀ ਸੌ ਇਕਿਆਸੀ ਨੂੰ ਸਿੱਖਾਂ ਵੱਲੋਂ ਕੱਢੇ ਜਲੂਸ ਦੀ ਬਦਨਾਮੀ ਕਰਦਾ ਹੈ। ਇੰਜ ਉਹ ਆਪਣੀ ਤੁਅੱਸਬੀ, ਫਿਰਕੂ ਤੇ ਹਿੰਦੂਤਵੀ ਸੋਚ ਦਾ ਰੱਜ ਕੇ ਪ੍ਰਦਰਸ਼ਨ ਕਰਦਾ ਹੈ। ਸਿੱਖਾਂ ਦੀ ਵੱਖਰੀ ਸਟੇਟ ਕਾਇਮ ਕਰਨ ਲਈ ਲਾਏ ਮੋਰਚੇ ਵਿੱਚ ਲੌਂਗੋਵਾਲ ਨੇ ਬਾਦਲ ਨੂੰ ਜੇਲ੍ਹ ਵਿੱਚ ਜਾਣ ਵਾਲਾ ਪਹਿਲਾ ਵਿਅਕਤੀ ਨਾਮਜ਼ਦ ਕੀਤਾ। ਅਕਾਲੀ ਦਲ ਨੇ ਧਰਮ ਯੁੱਧ ਮੋਰਚਾ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਲਈ ਲਾਇਆ ਸੀ। ਨਈਅਰ ਇਸ ਨੂੰ ਸਿੱਖਾਂ ਦੀ ਵੱਖਰੀ ਸਟੇਟ ਦਾ ਮੋਰਚਾ ਕਹਿ ਕੇ ਝੂਠ ਬੋਲਦਾ ਹੈ। ਇੱਕ ਪਾਸੇ ਤੋਂ ਲੌਂਗੋਵਾਲ ਨੂੰ ਹਿੰਦੂ ਸਿੱਖ ਏਕਤਾ ਦਾ ਲੰਬਰਦਾਰ ਸਾਬਤ ਕਰਨ ਦਾ ਯਤਨ ਕਰਦਾ ਹੈ ਤੇ ਸਿਨੇਮਰ ਅਤੇ ਗੌਰਵਮਈ ਵਿਸ਼ਲੇਸ਼ਣਾਂ ਨਾਲ ਵਡਿਆਉਂਦਾ ਹੈ, ਪਰ ਦੂਜੇ ਪਾਸੇ ਸਿੱਖਾਂ ਦੀ ਵੱਖਰੀ ਸਟੇਟ ਲਈ ਲਾਏ ਮੋਰਚੇ ਵਿੱਚ ਲੌਂਗੋਵਾਲ ਵੱਲੋਂ ਬਾਦਲ ਨੂੰ ਜੇਲ੍ਹ ਵਿੱਚ ਘੱਲਣ ਦੀ ਬੇਤਬੀ ਵੀ ਮਾਰ ਜਾਂਦਾ ਹੈ। ਕੂੜੇ ਦੇ ਢੇਰ 'ਚ ਸੱਚ ਕਿੱਥੇ, ਜਾਪਦਾ ਨਈਅਰ ਸਠਿਆ ਗਿਆ ਹੈ। ਜਦੋਂ ਸਿੱਖਾਂ ਦੇ ਇੱਕ ਜਥੇ ਦੀ ਨਿਰੰਕਾਰੀਆਂ ਨਾਲ ਝੜਪ ਹੋਈ, ਇਸ ਝੜਪ ਵਿੱਚ ਸੋਲਾਂ ਸਿੱਖ ਮਰ ਗਏ। ਵਿਸਾਖੀ ਉੱਨੀ ਸੌ ਅਠੱਤਰ ਦੇ ਸਾਕੇ ਵਿੱਚ ਤੇਰਾਂ ਸਿੰਘ ਸ਼ਹੀਦ ਹੋਏ ਸਨ, ਸੋਲਾਂ ਨਹੀਂ। ਉਹ ਕਾਨੂੰਨ ਦਾ ਭਗੌੜਾ ਸੀ ਜਿਸ ਨੂੰ ਗੈਰ ਜ਼ਰੂਰੀ ਤੌਰ ਤੇ ਉੱਚ ਦਮਾਲੜਾ ਬਣਾਇਆ ਗਿਆ ਸੀ। ਜਦੋਂ ਉਹਦੀ ਤਲਾਸ਼ ਹੋ ਰਹੀ ਸੀ, ਉਦੋਂ ਉਹਨੇ ਅੰਮ੍ਰਿਤਸਰ ਵਿਖੇ ਤੰਬਾਕੂ ਵਿਰੁੱਧ ਜਲੂਸ ਦੀ ਅਗਵਾਈ ਕੀਤੀ। ਇਕੱਤੀ ਮਈ ਉੱਨੀ ਸੌ ਇਕਿਆਸੀ ਨੂੰ ਜਦੋਂ ਜਰਨੈਲ ਸਿੰਘ ਨੇ ਤੰਬਾਕੂ ਤੇ ਪਾਬੰਦੀ ਲਾਉਣ ਦੀ ਮੰਗ ਨੂੰ ਲੈ ਕੇ ਅੰਮ੍ਰਿਤਸਰ ਵਿਖੇ ਜਲੂਸ ਕੱਢਿਆ, ਉਦੋਂ ਉਹ ਕਿਸੇ ਵੀ ਕੇਸ ਵਿੱਚ ਭਗੌੜਾ ਨਹੀਂ ਸੀ। ਨਿਰੰਕਾਰੀ ਮੁਖੀ ਗੁਰਬਚਨ ਸਿੰਘ ਚੌਵੀ ਚਾਰ ਉੱਨੀ ਸੌ ਅੱਸੀ ਨੂੰ ਮਾਰਿਆ ਗਿਆ ਤੇ ਸੀ ਬੀ ਆਈ ਦੇ ਅਫਸਰਾਂ ਨੇ ਇਸ ਕੇਸ ਵਿੱਚ ਪੰਜ ਪੰਜ ਉੱਨੀ ਸੌ ਅੱਸੀ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਸੰਤ ਜਰਨੈਲ ਸਿੰਘ ਤੋਂ ਪੁੱਛਗਿੱਛ ਕੀਤੀ ਸੀ, ਪਰ ਉਹਦੇ ਵਿਰੁੱਧ ਕੇਸ ਚਲਾਉਣ ਲਈ ਕੋਈ ਸਬੂਤ ਨਹੀਂ ਸੀ ਮਿਲਿਆ। ਲਾਲਾ ਜਗਤ ਨਰਾਇਣ ਉਂਝ ਹੀ ਇਸ ਜਲੂਸ ਤੋਂ ਕਰੀਬ ਸਵਾ ਤਿੰਨ ਮਹੀਨੇ ਬਾਅਦ ਨੌ ਨੌ ਉੱਨੀ ਸੌ ਇਕਿਆਸੀ ਨੂੰ ਹਲਾਕ ਹੋਇਆ ਸੀ, ਜਿਹਦੇ ਕੇਸ ਵਿੱਚ ਸੰਤ ਜਰਨੈਲ ਸਿੰਘ ਦੇ ਵਾਰੰਟ ਕੱਢੇ ਗਏ ਸਨ। ਅਵਲੀਆਂ ਟਵਲੀਆਂ ਮਾਰਨ ਵਾਲੇ ਨਈਅਰ ਦੀ ਇਸ ਜਬਲੀ ਵਿੱਚ ਜੇ ਕੋਈ ਸੱਚਾਈ ਹੁੰਦੀ ਤਾਂ ਉਹ ਉਸ ਕੇਸ ਦਾ ਆਪਣੀ ਕਿਤਾਬ ਵਿੱਚ ਜ਼ਰੂਰ ਜ਼ਿਕਰ ਕਰਦਾ, ਜਿਸ ਵਿੱਚ ਸੰਤ ਜਰਨੈਲ ਸਿੰਘ ਭਗੌੜਾ ਸੀ। ਸੰਤ ਜਰਨੈਲ ਸਿੰਘ ਵਿਰੁੱਧ ਇਹ ਕੋਰਾ ਝੂਠ ਬੋਲ ਕੇ ਆਪਣੀ ਵਿਸ਼ੈਲੀ ਵਿਸ ਇਸ ਲਈ ਕੱਢ ਰਿਹਾ ਕਿਉਂਕਿ ਸਿੱਖ ਗੁਰੂ ਨਗਰੀ ਅੰਮ੍ਰਿਤਸਰ ਨੂੰ ਤੰਬਾਕੂ ਰਹਿਤ ਕਰਨਾ ਚਾਹੁੰਦੇ ਸਨ, ਪਰ ਨਈਅਰ ਦੀ ਹਿੰਦੂ ਬਰਾਦਰੀ ਸਿਗਰਟਾਂ ਬੀੜੀਆਂ ਪੀਣ ਦੀ ਆਦੀ ਸੀ। ਨਈਅਰ ਸੰਤ ਜਰਨੈਲ ਸਿੰਘ ਦੇ ਇਸ ਕਦਮ ਨੂੰ ਹਿੰਦੂਆਂ ਨੂੰ ਭੁੱਖੇ ਮਾਰਨ ਵਾਲੀ ਕਾਰਵਾਈ ਸਮਝਦਾ ਸੀ। ਨਫ਼ਰਤ ਦੀ ਇਸੇ ਹੋੜ ਦੇ ਵਾਵਰੋਲੇ ਵਿੱਚ ਬੁਖਲਾਇਆ ਨਈਅਰ ਬਿਨਾਂ ਸਬੂਤ ਦਿੱਤੇ ਝੂਠ ਮਾਰਨ ਦਾ ਨਵਾਂ ਰਿਕਾਰਡ ਕਾਇਮ ਕਰ ਗਿਆ ਅਤੇ ਸੰਤਾਂ ਬਾਰੇ ਘਟੀਆ ਸ਼ਬਦਾਵਲੀ ਵੀ ਵਰਤ ਗਿਆ ਹੈ। ਉਹ ਜਦੋਂ ਸੰਤੋਖ ਸਿੰਘ ਦੇ ਭੋਗ ਮੌਕੇ ਦਿੱਲੀ ਆਇਆ ਤਾਂ ਜ਼ੈਲ ਸਿੰਘ ਤੇ ਬੂਟਾ ਸਿੰਘ ਦੋਵਾਂ ਨੇ ਹੀ ਭਿੰਡਰਾਂ ਵਾਲੇ ਦੇ ਚਰਨ ਛੂਹੇ ਸਨ। ਨਈਅਰ ਸਿੱਖ ਸਿਧਾਂਤ ਨੂੰ ਜਾਣਦਾ ਹੋਇਆ ਵੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਕਿਸੇ ਦੇ ਪੈਰੀਂ ਹੱਥ ਲਾਉਣਾ ਤੇ ਲਵਾਉਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਘੋਰ ਨਿਰਾਦਰ ਤੇ ਸਿੱਖ ਮਰਿਆਦਾ ਦਾ ਉਲੰਘਣ ਹੈ। ਉਹ ਇਹ ਵੀ ਭਲੀ ਭਾਂਤ ਜਾਣਦਾ ਹੈ ਕਿ ਸੰਤ ਜਰਨੈਲ ਸਿੰਘ ਕਿਸੇ ਤੋਂ ਵੀ ਪੈਰੀਂ ਹੱਥ ਨਹੀਂ ਸੀ ਲਵਾਉਂਦਾ, ਪਰ ਨਈਅਰ ਉਸ ਤੇ ਇਸ ਧਾਰਮਿਕ ਅਪਰਾਧ ਦਾ ਦੋਸ਼ ਲਾ ਕੇ ਆਪਣੀ ਸਿੱਖਾਂ ਨਾਲ ਵੈਰ ਭਾਵਨਾ ਤੇ ਹਿੰਦੂਤਵੀ ਸੋਚ ਦਾ ਰੱਜ ਕੇ ਮੁਜ਼ਾਹਰਾ ਕਰਦਾ ਹੈ। ਉਸ ਦੇ ਇਸ ਦੋਸ਼ ਦਾ ਤਾਂ ਉਹਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੇ ਵੀ ਆਪਣੀ ਆਤਮ ਕਥਾ ਵਿੱਚ ਖੰਡਨ ਕੀਤਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।